ਜਾਖੜ ਸਾਹਿਬ, ਅੱਜ ਮਿੰਟੂ ਜੀ ਕਹਿੰਦੇ ਕਿ ਬਾਈ ਕਿਸਾਨਾਂ ਨੂੰ ਕਹਿੰਦੇ ਪਏ ਆ, ਕਹਿੰਦੇ ਕਿ ਬਾਈ ਕਿਸਾਨਾਂ ਨੂੰ ਜਿਹੜੀਆਂ ਸਿਆਸੀ ਧਿਰਾਂ ਨੇ ਉਹ ਵਰਤਣੀਆਂ ਪਈਆਂ ਨੇ ਜੀ। ਕਹਿੰਦੇ ਅਸੀਂ ਤਾਂ ਕਿਸਾਨਾਂ ਲਈ ਕੀਤੇ ਹੀ ਬਹੁਤ ਕੁਛ ਆ, MSP ਮਿਲਦਾ ਪਿਆ ਨਿਰੰਤਰ, ਕਹਿੰਦੇ ਲਗਾਤਾਰ, ਕਹਿੰਦੇ ਕਿ ਬਾਈ ਦੱਬੀ ਹੋਣੇ ਕੇ ਲਈ ਮੋਦੀ ਸਾਹਿਬ ਤਾਂ।
ਨਹੀਂ, ਦੇਖੋ ਗੱਲ ਇਹ ਹੈ ਕਿ ਮਸਲਾ ਇਹ ਹੈ ਕਿ MSP ਉਹ ਕਹਿੰਦੇ ਆ ਕਿ ਜਦੋਂ ਬੀਜਣਾ ਹੀ ਝੋਨਾ ਹੈ ਤੇ ਫਿਰ ਜ਼ਰੂਰਤ ਕੀ ਹੈ?
ਜੀ,
ਤੇ ਉਹਨਾਂ ਨੂੰ ਬੰਦਾ ਪੁੱਛੇ ਕਿ MSP ਬਹੁਤ ਸਾਰੀਆਂ ਫਸਲਾਂ ਤੇ ਪਹਿਲਾਂ ਤੋਂ ਹੀ ਐਲਾਨੀ ਜਾਂਦੀ ਹੈ ਤੁਹਾਨੂੰ ਇਹ ਹੀ ਨਹੀਂ ਪਤਾ।
ਜੀ,
ਪਰ ਰੌਲਾ ਇਹ ਹੈ ਕਿ ਫਸਲ ਜਿਹੜੀ ਹੈ ਬਦਲਵੀਂ ਫਸਲ, ਉਹ ਖਰੀਦੀ ਨਹੀਂ ਜਾਂਦੀ MSP ਤੇ। ਰੌਲਾ ਇਸ ਚੀਜ਼ ਦਾ ਹੈ। ਜਾਖੜ ਸਾਹਿਬ ਤਾਂ ਨਾ ਗੱਲ ਦੀ ਜਲੇਬੀ ਬਣਾ ਰਹੇ ਨੇ। ਉਹ ਖੁਦ ਕਿਸਾਨ ਨੇ, ਆਪਾਂ ਨੂੰ ਪਤਾ ਕਿੱਡਾ ਵੱਡਾ ਇੱਕ ਕਿਸਾਨ ਪਰਿਵਾਰ ਹੈ ਆਪਾਂ ਨੂੰ ਕਿਹੜਾ ਭੁੱਲ ਆ, ਸਾਡੇ ਤੇ ਗੁਆਂਢੀ ਨੇ ਬਿਲਕੁਲ ਹੀ।
ਜੀ, ਨਹੀਂ ਪਤਾ ਹੀ ਹੈ ਜੀ।
ਕਹ ਲਓ ਕਿ ਜਿੰਨਾ ਮਲੋਟ ਹੈ ਓਨਾ ਅਬੋਹਰ ਆ।
ਹਾਂ, ਹੁਣ ਤਾਂ ਰੋਡ ਬਣ ਗਈ, ਹੁਣ ਤਾਂ ਮੈਨੂੰ ਲੱਗਦਾ ਮਿੰਟ ਗਿਣ ਕੇ 15 ਨਹੀਂ ਲੱਗਦੇ ਹੋਣੇ।
ਹਾਂਜੀ, ਉਹ ਮਤਲਬ ਕਿ ਹੁਣ ਤਾਂ ਐ ਬਾਟੀ ਮਾਰੀਏ ਚਾਹ ਦੀ ਉਸ ਰੋਡ ਤੇ, ਤੇ ਮੈਨੂੰ ਉਮੀਦ ਹੈ ਕਿ ਚਾਹ ਦੀ ਘੁੱਟ ਵੀ ਨਾ ਡੁੱਲੇ, ਇਹੋ ਜਿਹੀ ਸੜਕ ਬਣਾਤੀ।
ਕਿਹੜਾ ਮਤਲਬ ਪੰਜ ਕੋਸੀ ਪਿੰਡ ਸ਼ਾਇਦ ਹੈ ਨਾ ਇਹਨਾਂ ਦਾ? ਹਾਂ, ਬਸ ਫਿਰ ਨਾਲ ਹੀ ਪਰਲੇ ਪਾਸੇ ਵੱਜੇ ਜੀ।
ਹਾਂਜੀ ਹਾਂਜੀ ਹਾਂਜੀ, 5 ਕੋਸੀ 7 ਕੋਸੀ। ਤੇ ਖੈਰ ਗੱਲ ਇਹ ਆ ਕਿ ਬਈ ਹੁਣ ਇਹ ਗੱਲਾਂ ਜਿਹੜੀਆਂ ਨੇ ਨਾ ਕਿ ਠੀਕ ਆ, ਕਹਿੰਦੇ ਜੀ 100 ਪਤਾ ਨਹੀਂ 25 ਕਰੋੜ 25 ਲੱਖ ਕਰੋੜ ਦਾ ਬਜਟ ਰੱਖਿਆ। ਉਹ ਬਜਟ ਪਹਿਲਾਂ ਵੀ ਮਿਲਦਾ ਸੀਗਾ ਖਾਦਾਂ ਤੇ ਸਬਸਿਡੀ। ਮੈਂ ਵੈਸੇ ਪੰਜਾਬੀਆਂ ਨੂੰ ਕਹਿੰਦਾ ਹੁੰਦਾ ਕਿ ਯਾਰ ਇਹ ਕਹਿ ਦਿੰਦੇ ਆ ਕਿ ਦਿੱਲੀ ਸਾਨੂੰ ਕੀ ਦਿੰਦੀ ਹੈ, ਮੈਂ ਕਹਿੰਦਾ ਕਿ ਖਾਦ ਦੀ ਸਬਸਿਡੀ ਲਾ ਲਓ ਤੁਸੀਂ, ਜਿੰਨੀ ਤੁਹਾਡੀ ਖਪਤ ਹੈ ਉਹਨੂੰ ਵੇਖ ਲਓ।
ਜੀ,
ਤਾਂ ਗੱਲ ਇਹ ਆ ਕਿ ਇਹ ਠੀਕ ਹੈ ਕਿ ਇਹ ਚੀਜ਼ਾਂ ਪਹਿਲਾਂ ਵੀ ਸੀ, MSP 10 ਸਾਲ ਤੋਂ ਪਹਿਲਾਂ ਵੀ ਮਿਲਦੀ ਸੀਗੀ। ਪਰ ਰੌਲਾ ਕੀ ਪੈਂਦਾ ਕਿ ਜਿਹੜੀਆਂ ਦੂਸਰੀਆਂ ਫਸਲਾਂ ਨੇ, ਇੱਕ ਤਾਂ MSP ਸੀਮਤ ਮਿਲਦੀ ਹੈ, ਮਤਲਬ ਕਿ ਜੇ ਲਾ ਲਈਏ ਤਾਂ ਕੋਈ ਓਵਰਆਲ ਲਾ ਲਓ ਕਿ 5-7% ਕਿਸਾਨਾਂ ਨੂੰ ਉਹਦਾ ਫਾਇਦਾ ਹੁੰਦਾ ਹੈ। ਇੱਕ ਤਾਂ 100% ਉਹਦਾ ਫਾਇਦਾ ਮਿਲੇ, ਤੇ ਇੱਕ ਜੋ ਵੀ ਫਸਲ MSP ਤੋਂ ਘੱਟ ਚੁੱਕੀ ਜਾਂਦੀ ਹੈ ਉਹਦਾ ਭਾਵ ਅੰਤਰ ਤੁਸੀਂ ਦੇ ਦਿਓ। ਜੇ ਤੁਸੀਂ MSP ਪੱਕੀ ਨਹੀਂ ਲਾਗੂ ਕਰਨੀ, ਕੁਝ ਸਰਕਾਰਾਂ ਸੂਬਾਈ ਸਰਕਾਰਾਂ ਉਹ ਬੋਝ ਚੁੱਕ ਲੈਣ, ਕੁਝ ਤੁਸੀਂ ਚੁੱਕ ਲਓ, ਭਾਵ ਅੰਤਰ ਕਰ ਦਿਓ ਕਿ ਜਿੰਨਾ ਭਾਅ ਦੇ ਵਿੱਚ ਅੰਤਰ ਰਹੂਗਾ ਉਹਦੀ ਪੂਰਤੀ ਕਰ ਦਿਆਂਗੇ। ਇਸ ਪਾਸੇ ਆਉਣ ਦੀ ਥਾਂ ਤੇ ਉਹ ਗੱਲ ਨੂੰ ਹੋਰ ਹੀ ਗੋਲ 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 ਗੋਲ, ਮਤਲਬ ਕਿ ਜਿਵੇਂ ਉਹ ਚੱਕਰੀ ਜਿਹੀ ਨਹੀਂ ਸੀ ਚੱਲਦੀ ਹੁੰਦੀ, ਜਿਵੇਂ ਆਪਾਂ ਪਟਾਕਿਆਂ 'ਚ ਚਲਾਉਂਦੇ ਹੁੰਦੇ ਸੀਗੇ ਵੀ ਚਲੋ ਠੀਕ ਆ।
ਜੀ, ਘੁੰਮੀ ਜਾਣਾ
ਕੁਝ ਲੀਡਰ ਜਿਹੜੇ ਆ ਉਹ ਆਪ ਹੀ ਸਾਹਮਣੇ ਆ ਕੇ ਕਹਿੰਦੇ ਸੀਗੇ ਕਿ ਫਲਾਣਾ ਲੀਡਰ ਅਮਿਤ ਸ਼ਾਹ ਨੂੰ ਮਿਲਿਆ, ਫਲਾਣਾ ਮੋਦੀ ਨੂੰ ਮਿਲਿਆ, ਫਲਾਣਾ ਫਲਾਣੇ ਮੰਤਰੀ ਦੇ ਘਰ ਮਹਿੰਗੀ ਸ਼ਰਾਬ ਪੀ ਕੇ ਆਇਆ, ਉਹਦੀ ਘਰ ਦੀ ਉਹਨੂੰ ਪੈਗ ਪਾ ਕੇ ਦਿੰਦੀ ਸੀ। ਆਈਆਂ ਨਾ ਗੱਲਾਂ। ਆਗੂ ਸਾਰੇ 100% ਸਹੀ ਨਹੀਂ ਹੁੰਦੇ, 100% ਗਲਤ ਨਹੀਂ ਹੁੰਦੇ। ਹੋ ਸਕਦਾ ਕੋਈ ਸਰਕਾਰ ਦੇ ਨਾਲ ਅੰਦਰ ਖਾਤੇ ਇੱਥੇ ਵੀ ਰਲਿਆ ਹੋਵੇ, ਉਹਦੇ ਤੋਂ ਮੈਂ ਇਨਕਾਰੀ ਨਹੀਂ ਹਾਂ।
ਜੀ।
ਪਰ ਜੇ ਕੋਈ ਰਲਿਆ ਹੈ ਜਾਂ ਜਿਸ ਵੀ ਕਿਸੇ ਸਿਆਸੀ ਤਨਜ਼ੀਮ ਦੀ ਸ਼ਹਿ ਆ, ਤੁਸੀਂ ਉਹਦਾ ਪਰਦਾਫਾਸ਼ ਕਰੋ ਨਾ।
ਕਿ ਬਾਈ ਸਾਡੇ ਕੋਲ ਆਹ ਰਿਪੋਰਟ ਆ, ਆਹ ਸਬੂਤ ਆ, ਆਹ ਤੱਥ ਆ, ਕਿਉਂਕਿ ਤੁਹਾਡੇ ਕੋਲ ਤੇ ਇੰਟੈਲੀਜੈਂਸ ਹੀ ਹੈ ਸਾਰੀ, ਸਾਰੇ ਦੇਸ਼ ਤੇ ਤੁਸੀਂ ਤੇ ਮਾਲਕ ਮੁਖਤਿਆਰ ਬਣੇ ਬੈਠੇ ਸੀਗੇ। ਆ ਹੁਣੀ ਕੰਮ ਤੁਹਾਡਾ ਡਿਮ ਹੋਇਆ ਥੋੜਾ ਜਿਹਾ।
ਜੀ।
ਤੇ ਗੱਲ ਇਹ ਆ ਕਿ ਤੁਸੀਂ ਜਾਂ ਤੇ ਨਾਂ ਲਓ ਕਿ ਫਲਾਣੀ ਪਾਰਟੀ ਜਾਂ ਫਲਾਣੀ ਸਰਕਾਰ ਦੇ ਹੱਥ 'ਚ ਖੇਡ ਰਹੇ ਆ, ਫਲਾਣਾ ਫਲਾਣਾ ਆਗੂ ਆ।
ਜੀ।
ਤੁਸੀਂ ਹੁਣ ਸਾਰਾ ਉਹ ਕਹਿ ਰਹੇ ਹੋ ਕਿ ਇਹਨਾਂ ਨੂੰ ਸਿਆਸੀ ਸ਼ੈ ਆ, ਯਾਨੀ ਇਹ ਪਿਆਦੇ ਆ, ਸਿਆਸਤ ਦੇ ਪਿਆਦੇ ਆ। ਤਾਂ ਇਸ ਤਰ੍ਹਾਂ ਦੇਖੋ ਤੁਹਾਡਾ ਕਨਫਲਿਕਟ ਵਧੇਗਾ, ਇਹਨਾਂ ਗੱਲਾਂ ਦੇ ਨਾਲ ਕੁਝ ਨਹੀਂ ਹੋਣਾ ਹਾਸਲ, ਤੁਹਾਡਾ ਝਗੜਾ ਵਧੇਗਾ। ਹਾਲਾਂਕਿ ਮੇਰਾ ਮੰਨਣਾ ਇਹ ਆ ਕਿ ਕੋਈ ਸਹਿਮਤ ਹੋਵੇ ਜਾਂ ਸਹਿਮਤ, ਕਿ ਹੁਣ ਸਵਾਲ ਜਵਾਬ ਦਾ ਸਿਲਸਿਲਾ ਬਥੇਰਾ ਹੋ ਗਿਆ, ਖੁੱਲਾ ਮੈਦਾਨ ਇਹਨਾਂ ਨੂੰ ਦਿਓ ਤੇ ਕਿਸਾਨ ਕਹਿਣ ਕਿ ਪੰਜਾਬ ਚੋਂ ਵੋਟਾਂ ਕੱਢ ਕੇ ਦਿਖਾਉਣ ਕਿੰਨੀਆਂ ਮਿਲਦੀਆਂ ਨੇ। ਅਸੀਂ ਦਿੰਨੇ ਆ ਸੱਦਾ ਕਿ ਕਿਸਾਨ ਇਹਨਾਂ ਨੂੰ ਵੋਟ ਨਹੀਂ ਪਾਏਗਾ। ਹੁਣ ਚੈਲੰਜ ਇਹ ਕਰ ਦਿਓ ਕਿ ਵੋਟਾਂ ਕੱਢ ਕੇ ਦਿਖਾਓ ਕਿੰਨੇ ਪਰਸੈਂਟ ਕੱਢਦੇ ਹੋ। ਤੁਸੀਂ ਕਹਿੰਦੇ ਹੋ ਕਿ ਅਸੀਂ ਅਬ ਕੀ ਬਾਰ 400 ਕੇ ਪਾਰ, ਇੱਥੋਂ ਪਾਰ ਕਰਕੇ ਦਿਖਾਓ, ਜ਼ੀਰੋ ਤੋੜ ਕੇ ਦਿਖਾਓ, ਬਰਾਬਰ ਆ ਜਾਓ, ਲੋਕਾਂ ਨੂੰ ਜਾਗਰਿਤ ਕਰੋ, ਇਹਨਾਂ ਦੇ ਖਿਲਾਫ ਭੁਗਤਾਓ, ਮਤਲਬ ਕਿ ਮਜ਼ਾ ਆ ਜਾਏਗਾ। ਬਾਈਕਾਟ ਦਾ ਸੱਦਾ ਦੇ ਦਿਓ, ਮੈਨੂੰ ਲੱਗਦਾ ਕਿ ਬਹੁਤ ਨੁਕਸਾਨ ਉਹਦੇ ਨਾਲ ਵੀ ਹੋ ਜਾਏਗਾ। ਕਿਉਂ ਮੈਂ ਕਿਉਂ ਕਹਿ ਰਿਹਾ, ਮੈਂ ਆਪਣੀ ਕਿਉਂ ਦਾ ਜਵਾਬ ਦੇਵਾਂਗਾ। ਪਹਿਲੀ ਗੱਲ ਤੇ ਇਹ ਕਿ Sunil Jakhar ਅੱਜ ਪੰਜਾਬ ਦੇ ਲੋਕਾਂ ਨੂੰ ਨਹੀਂ ਸੀ ਦੱਸ ਰਿਹਾ ਉਹ ਦੱਸ ਰਿਹਾ ਸੀ ਦਿੱਲੀ ਬੈਠੇ ਆਪਣੇ ਜਿਹੜੇ ਇਹਨਾਂ ਦੇ ਮਾਲਕ ਮੁਖਤਿਆਰ ਆ, ਜਿਹੜੇ ਇਹਨਾਂ ਦੇ ਬੌਸ ਆ, ਆਕੇ ਆ ਕਿ ਬਾਈ ਅਸੀਂ ਬੋਲ ਰਹੇ ਹਾਂ ਅਸੀਂ ਬੋਲ ਰਹੇ ਹਾਂ, ਅਸੀਂ ਕਿਸਾਨਾਂ ਨੂੰ ਮੋਦੀ ਸਰਕਾਰ ਵੱਲੋਂ ਦਿੱਤੇ ਜਾਂਦੇ ਫਾਇਦੇ ਵੀ ਗਿਣਾ ਰਹੇ ਹਾਂ ਤੇ ਅਸੀਂ ਉਹਨਾਂ ਨੂੰ ਭੰਡ ਵੀ ਰਹੇ ਹਾਂ।
ਜੀ, ਜੀ,
ਔਰ ਦੂਜੀ ਗੱਲ ਕਿ ਕਿਸਾਨ ਆਗੂਆਂ ਨੂੰ ਇਹ ਵੀ ਵੇਖਣਾ ਚਾਹੀਦਾ ਕਿ ਹੁਣ ਇਹ ਉੱਤੇ ਮੈਸੇਜ ਇਹ ਦੇ ਰਹੇ ਆ ਕਿ ਅਸਲ ਦੇ ਵਿੱਚ ਜਿਹੜਾ ਕਿਸਾਨ ਆ, ਅਸਲੀ ਕਿਸਾਨ ਆ, ਉਹ ਬਿਲਕੁਲ ਸੌਖਾ ਹੈ ਪਰ ਜਿਹੜੇ ਇਹ ਬੰਦੇ ਆ, ਇਹ ਕਾਮਰੇਡ ਬੰਦੇ ਜਾਂ ਕੁਝ ਵੀ ਹੈ, ਇਹ ਬੰਦੇ ਭਾਜਪਾ ਦਾ ਵਿਰੋਧ ਸਿਰਫ ਤੇ ਸਿਰਫ ਨਰਿੰਦਰ ਮੋਦੀ ਨੂੰ ਹਰਾਉਣ ਵਾਸਤੇ ਕਰ ਰਹੇ ਆ ਮੈਂ ਤਾਂ ਕਹਿ ਰਿਹਾ ਕਿ ਕਿਸਾਨਾਂ ਨੂੰ ਵੀ, ਆਗੂਆਂ ਨੂੰ ਵੀ ਆਪਣਾ ਪੈਂਤੜਾ ਜਿਹੜਾ ਨਾ ਥੋੜਾ ਵੇਖਣਾ ਚਾਹੀਦਾ ਕਿ ਬਥੇਰਾ ਜੱਚ ਗਿਆ ਬਈ।
ਜੀ, ਜੀ।
ਹੁਣ ਤੁਸੀਂ ਇਹ ਕਹਿ ਦਿਓ ਕਿ ਹਾਂ ਬਈ ਠੀਕ ਆ, ਜੇ ਇਸ ਗੱਲ ਤੇ ਆਏ ਹੋ ਤਾਂ ਅਸੀਂ ਤੁਹਾਨੂੰ ਖੁੱਲਾ ਮੈਦਾਨ ਦਿੰਨੇ ਆ, ਪਰ ਸਾਡੇ ਸੱਦੇ ਤੇ ਹੁਣ ਤੁਸੀਂ ਉਸ ਤੋਂ ਬਾਅਦ ਵੋਟਾਂ ਕੱਢ ਕੇ ਦਿਖਾਓ ਕਿੰਨੀਆਂ ਨਿਕਲਦੀਆਂ ਈਵੀਐਮ 'ਚ, ਤੇ ਵੋਟ ਤੇ ਨਹੀਂ ਪੈਣੀ ਇਹਨਾਂ ਨੂੰ। ਸਮਾਂ ਦੀ ਕੀ ਹੈ ਕਿ ਜਿਹੜਾ ਇਹ ਵਿਰੋਧ, ਮੈਨੂੰ ਇੱਕ ਦੋ, ਅੱਛਾ ਇੱਕ ਬਹੁਤ ਵੱਡਾ ਪੱਤਰਕਾਰ ਸੀਗਾ ਮੈਨੂੰ ਮਿਲਣ ਆਇਆ, ਆਪਣੇ ਸਟੂਡੀਓ 'ਚ ਮਿਲਣ ਆਇਆ ਸੀਗਾ ਬੀਤੇ ਦਿਨੀ, ਬਹੁਤ ਕਹਿ ਲਓ ਕਿ ਪ੍ਰੇਮੀ ਆਦਮੀ ਆ ਤੇ ਬਹੁਤ ਕਹਿ ਲਓ ਮਸ਼ਹੂਰ ਹੈ, ਤਗੜਾ ਪੱਤਰਕਾਰ ਹੈ ਉਹਨੇ ਵੀ ਇਹ ਮੁੱਦਾ ਚੁੱਕਿਆ, ਕਹਿੰਦਾ ਯਾਰ ਤੈਨੂੰ ਨਹੀਂ ਲੱਗਦਾ ਕਿ ਮਤਲਬ ਕਿ ਹਿੰਦੂ ਭਾਈਚਾਰਾ ਜਿਹੜਾ ਇਹਨਾਂ ਚੀਜ਼ਾਂ ਦੇ ਚੱਲਦੇ ਆ ਮਤਲਬ ਕਿ ਪੋਲਰਾਈਜ਼ ਹੋਏਗਾ ਜਾਂ ਮਤਲਬ ਕਿ ਹਰੇਕ ਦੇ ਜ਼ਿਹਨ 'ਚ, ਹਾਂ ਮੈਂ ਬੋਲ ਪੈਣਾ ਥੋੜਾ ਜਿਹਾ ਇਸ ਮੁੱਦੇ ਤੇ, ਦੂਜੇ ਪੱਤਰਕਾਰ ਥੋੜਾ ਜਿਹਾ ਜੱਕਦੇ ਆ ਕਿ ਯਾਰ ਕਿਸਾਨ ਆਗੂ ਐ ਜਾਂ ਉੱਦਾਂ।
ਜੀ, ਜੀ, ਜੀ। ਜੀ
ਇਹ ਨਹੀਂ ਹੈ ਚੀਜ਼ ਕਿ ਜਿਹੜਾ ਨੈਰੇਟਿਵ ਬਣ ਰਿਹਾ ਉਹਦੀ ਗੱਲ ਕਰਨਾ ਸਾਡਾ ਫਰਜ਼ ਬਣਦਾ ਖੁੱਲੇ ਰੂਪ 'ਚ ਕਿ ਬਾਈ ਇਸ ਤਰ੍ਹਾਂ ਕਰਕੇ ਸ਼ਾਇਦ ਭਾਜਪਾ ਦੀ ਤੁਸੀਂ ਸ਼ਹਿਰੀ ਪੱਕੀ ਵੋਟ ਜਿਹੜੀ ਹੋਰ ਵਧਾ ਰਹੇ ਹੋ ਤੋ ਇਹ ਚੀਜ਼ ਜਿਹੜੀ ਆ, ਉਹ ਕਿਸਾਨ ਆਗੂਆਂ ਨੂੰ ਵੀ ਸੋਚਣੀ ਚਾਹੀਦੀ ਹੈ।
ਜੀ, ਜੀ।
ਪਰ Sunil Jakhar, ਉਹਨਾਂ ਨੂੰ ਵੀ ਪਤਾ, ਉਹਨਾਂ ਦੀ ਬਾਡੀ ਲੈਂਗੁਏਜ ਦੱਸ ਰਹੀ ਸੀ ਕਿ ਉਹ ਪੰਜਾਬ ਵਾਸਤੇ ਨਹੀਂ press conference ਕੀਤੀ ਜਾ ਰਹੀ ਹੈ ਦਿੱਲੀ ਦਰਬਾਰ ਵਾਸਤੇ।
ਜੀ, ਜਾਂ ਉੱਤੋਂ ਹੋ ਸਕਦਾ ਆਖਿਆ ਹੋਵੇ।
ਉਹਨਾਂ ਨੂੰ ਆਖਿਆ ਹੋਵੇ, ਸਕ੍ਰਿਪਟਡ ਵੀ ਹੋ ਸਕਦੀ ਹੈ।
ਜੀ,
ਤਾਂ ਦੂਜੀ ਗੱਲ ਇਹ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੋਦੀ ਸਾਹਿਬ ਨੇ ਇੱਥੇ ਆਉਣਾ, ਯੋਗੀ ਸਾਹਿਬ ਨੇ ਇੱਥੇ ਆਉਣਾ, ਅਮਿਤ ਸ਼ਾਹ ਇੱਥੇ ਆਉਣਗੇ, ਨੱਡਾ ਸਾਹਿਬ ਇੱਥੇ ਆਉਣਗੇ। ਉਹਨਾਂ ਵਾਸਤੇ ਵੀ ਥੋੜਾ ਕਹਿ ਲਓ ਕਿ ਪਿੜ ਜਚਾਉਣ ਦਾ ਯਤਨ ਹੈ।
ਰਾਹ ਬਣਾਇਆ ਜਾ ਰਿਹਾ। ਜੀ ਜੀ, ਇਹ ਵੀ ਗੱਲ ਹੋ ਸਕਦੀ ਹੈ ਜੀ। ਇਧਰਲੇ ਪਾਸੇ ਪ੍ਰਿਤਪਾਲ ਗਿੱਲ ਜੀ ਕਹਿੰਦੇ ਕਿ ਇਹਨਾਂ ਕੋਲ ਜ਼ਮੀਨ ਕਿੰਨੀ ਹੈ ਜਾਖੜ ਸਾਹਿਬ ਔਰ ਕੋਲੇ ਜੀ, ਪਰਿਵਾਰ ਕੋਲ ਕਾਫੀ ਚੰਗੀ ਜ਼ਮੀਨ ਹੈ ਬਾਈ ਇਹਨਾਂ ਕੋਲੇ।
ਚੰਗੀ ਹੈ ਜ਼ਮੀਨ, ਜਾਖੜਾਂ ਕੋਲ ਬਹੁਤ ਜ਼ਮੀਨ ਹੈ ਜੀ। ਇਹਨਾਂ ਦੀ ਜ਼ਮੀਨ ਤੇ ਮੈਨੂੰ ਲੱਗਦਾ ਰਾਜਸਥਾਨ ਵੀ ਹੈ ਸ਼ਾਇਦ, ਜੇ ਮੈਂ ਗਲਤ ਨਹੀਂ ਹਾਂ।
ਜੀ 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 ਹੈ। ਤਾਂ ਇਧਰਲੇ ਪਾਸੇ ਤੋਂ ਇੱਕ ਵੀਰ ਪੁੱਛਦੇ ਸੀ ਬੱਲੂਆਣੇ ਵਾਲਾ ਪੁਲ ਬਣ ਗਿਆ? ਹਾਂ ਬਾਈ, ਅਬੋਹਰ ਤੋਂ ਬੱਲੂਆਣੇ ਵਾਲਾ ਤਾਂ ਬਣ ਗਿਆ, ਅੱਗੇ ਤਾਂ ਮੈਨੂੰ ਲੱਗਦਾ ਨਾ ਮਿੰਟੂ ਜੀ ਸਾਫ਼ ਹੀ ਆ ਕੰਮ।
ਨਹੀਂ, ਜਦੋਂ ਮੈਂ ਲਾਸਟ ਵਾਰੀ ਗਿਆ ਉਦੋਂ ਤੇ ਪੁਲ ਨਹੀਂ ਸੀ ਬਣਿਆ, ਫਲਾਈਓਵਰ ਬੱਲੂਆਣੇ ਵਾਲਾ
ਨਹੀਂ, ਉਹ ਬਣ ਗਿਆ, ਉਹ ਨਹੀਂ ਸੌਰੀ, ਉਹ ਪਿਆ ਵਿੱਚ ਵਿਚਾਲੇ ਆ, ਹਾਲੇ ਵੀ ਵਿੱਚ ਵਿਚਾਲੇ, ਹਾਲੇ ਵੀ ਵਿੱਚ ਵਿਚਾਲੇ ਆ ਉਹ।
ਉਹ ਨਹੀਂ ਬਣੇਗਾ ਕਿਉਂਕਿ ਉਹ ਤਾਂ ਵਿੱਚ ਵਿਚਾਲੇ ਹੋ ਗਿਆ ਨਾ, ਸਟੇ ਹੋ ਗਿਆ ਸੀ ਸ਼ਾਇਦ, ਸਟੇ ਹੋ ਗਿਆ ਸੀ। ਉਹ ਦੁਕਾਨਾਂ ਬਹੁਤ ਸੀਗੀਆਂ ਨਾ ਉੱਥੇ ਥੱਲੇ।
ਇੱਕ ਪਾਸੇ ਗੁਰੂ ਘਰ ਆ ਗਿਆ, ਉੱਥੇ ਕਹਿ ਰਹੇ ਨਾ ਤੁਸੀਂ?
ਹਾਂਜੀ ਹਾਂਜੀ, ਇੱਕ ਪਾਸੇ ਸਕੂਲ ਆ ਗਿਆ।
ਜੀ ਹਾਂ, ਉਹ ਉੱਥੇ ਹਾਲੇ ਵੀ ਉੱਦਾਂ ਹੀ ਆ।
ਜਦੋਂ ਮੈਂ ਲਾਸਟ ਵਾਰੀ ਲੰਘਿਆ ਉਦੋਂ ਤੇ ਨਹੀਂ ਸੀ ਬਣਿਆ ਕੋਈ।
ਜੀ ਜੀ, ਉਹ ਵੀ ਉੱਥੇ, ਤੇ ਉਸ ਤੋਂ ਬਾਅਦ ਜਦੋਂ ਆਪਾਂ ਅਬੋਹਰ ਤੋਂ ਇੱਧਰ ਨੂੰ ਆਉਣਾ ਵਾਪਸ ਮਲੋਟ ਵੱਲ, ਉੱਥੇ ਵੀ ਰਸਤਾ ਹਾਲੇ ਵੀ ਉਹ ਵੀ ਉਹਦਾ ਵੀ ਕੋਈ ਰੌਲਾ ਗੌਲਾ ਹੈਗਾ ਵਿੱਚ ਵਿਚਾਲੇ, ਉਹ ਵੀ ਰਸਤਾ ਭੀੜਾ ਗਾ।
ਹਾਂਜੀ, ਉਹ ਹਾਂਜੀ, ਰਸਤਾ ਭੀੜਾ
ਜੀ ਜੀ। ਤਾਂ ਇੱਧਰਲੇ ਪਾਸੇ ਤੋਂ ਮਿੰਟੂ ਜੀ ਉੱਪਰ ਇੱਕ ਵੀਰ ਦਾ ਕਮੈਂਟ ਆਉਂਦਾ ਪਿਆ ਸੀਗਾ, ਕਹਿੰਦੇ ਕਿ ਬਈ ਹਾਂ ਬਈ ਇਹ ਤਾਂ ਕਾਫੀ ਚਿਰਾਂ ਦੀ ਗੱਲ ਆ, ਜਿਹੜਾ ਬਰਨਾਲੇ ਕਿਸਾਨਾਂ ਤੇ ਵਪਾਰੀਆਂ ਦੇ ਵਿਚਾਲੇ ਗੱਲ ਚੱਲੀ, ਉਹ ਡਾਂਗ ਚੱਲੀ ਆ ਉਹ।
ਨਹੀਂ। ਉਹ ਗੱਲ ਉਹ ਇਹ ਹੈ ਨਾ ਕਿ ਸਾਨੂੰ ਹੁਣ ਦੇਖਣਾ ਪਏਗਾ ਅਸੀਂ ਕੀ ਦੂਸਰਾ ਬੰਗਾਲ ਬਣਾਉਣ ਜਾ ਰਹੇ ਹਾਂ।
ਜੀ ਜੀ।
ਉੱਥੇ ਵੀ ਕਾਮਰੇਡਾਂ ਨੇ ਇਹੀ ਕੰਮ ਕਰ ਕਰਕੇ ਤੁਸੀਂ ਦੇਖੋ ਹੁਣ ਮਮਤਾ ਬੈਨਰਜੀ ਕਰ ਰਹੀ ਹੈ ਕੁਛ ਨਾ ਕੁਛ, ਪਰ ਬਹੁਤ ਔਖੇ ਹਾਲਾਤ ਆ।